ਅਕਾਲ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਠੀਕ ਠਾਕ ਹੋ? ਬਚੇ ਹੋ ਠੰਡ ਤੋਂ? ਠੰਡ ਬਹੁਤ ਜ਼ਿਆਦਾ ਸੀਗੀ। ਅੱਜ ਰੱਬ ਦਾ ਸ਼ੁਕਰ ਹੈ, ਠੰਡ ਘਟ ਗਈ, ਧੁੱਪ ਨਿਕਲ ਆਈ ਤੇ ਵਾਹਿਗੁਰੂ ਦਾ ਸ਼ੁਕਰਾਨਾ ਲੱਖ ਲੱਖ ਵਾਰ। ਚਲੋ ਫਰਕ ਪੈ ਗਿਆ ਕੁਛ। ਤੇ ਇੱਧਰ ਆਪਾਂ ਬਣਾਉਣ ਲੱਗੇ ਆ ਜੀ ਸਾਗ, ਉਹ ਵੀ ਚੁੱਲ੍ਹੇ ਤੇ। ਤੇ ਦੇਖ ਸਕਦੇ ਹੋ ਅੱਗ ਮੱਚਦੀ। ਅੱਗ ਸਿਆਲ ਦੇ ਵਿੱਚ ਬਾਹਲੀ ਚੰਗੀ ਲੱਗਦੀ ਆ। ਜਿਹੜਾ ਕਿਹੜਾ ਆਉਂਦਾ ਭੱਜ ਕੇ ਅੱਗ ਕੋਲ ਹੀ ਬੈਠਦਾ ਹਨਾ। ਤੇ ਆਪਾਂ ਨੂੰ ਮਚਾ ਲਈ ਆ ਤੇ ਸਿਆਲ ਦੇ ਵਿੱਚ ਅੱਗ ਬਹੁਤ ਚੰਗੀ ਲੱਗਦੀ ਆ। ਤੇ ਆਪਾਂ ਬਣਾਉਣਾ ਅੱਜ ਜੀ ਸਾਗ। ਸਾਗ ਸਿਆਲ ਦੇ ਵਿੱਚ ਸਵਾਦ ਲੱਗਦਾ ਹਨਾ, ਤੇ ਜੀ ਵੀ ਕਰਦਾ ਵੀ ਖਾਈ ਜਾਈਏ, ਖਾਈ ਜਾਈਏ। ਤੇ ਆਪਾਂ ਹੁਣ ਅੱਜ ਬਣਾਵਾਂਗੇ ਸਾਗ। ਤੇ ਆਪਾਂ ਲਿਆਂਦੀ ਸੀਗੀ ਜੀ ਸ਼ਰਦਾਈ। ਅੱਜ ਆਪਣੇ ਪਿੰਡ ਨਾ ਹਰ ਐਤਵਾਰ ਰਗੜਾ ਲੱਗਦਾ, ਸ਼ਹੀਦੀ ਰਗੜਾ ਲੱਗਦਾ ਬਾਬੇ ਬਿਧੀ ਚੰਦੀਆਂ ਦਾ ਪੜਾਅ ਇੱਥੇ ਆਪਣੇ ਪਿੰਡ ਆਪਣੇ। ਤੇ ਹਰ ਸਾਲ ਮੇਲਾ ਲੱਗਦਾ ਤੇ ਐਤਕੀਂ ਮੇਲਾ ਆ ਗਿਆ ਆਪਣੇ ਭਾਈ। 11 ਫਰਵਰੀ ਨੂੰ ਪ੍ਰਕਾਸ਼ ਹੋ ਕੇ ਅਖੰਡ ਪਾਠ ਸਾਹਿਬ ਤੇ 13 ਫਰਵਰੀ ਨੂੰ ਭੋਗ ਪੈਣੇ ਆ ਜੀ। 2 ਫੱਗਣ, ਦੇਸੀ ਮਹੀਨਾ 2 ਫੱਗਣ ਤੇ ਤਰੀਕ ਹੈਗੀ 13 ਨੂੰ ਭੋਗ ਪੈਣੇ ਫਰਵਰੀ ਨੂੰ। ਤੇ ਤੁਸੀਂ ਦੇਖ ਸਕਦੇ ਹੋ ਆਪਾਂ ਅੱਜ ਪੀਵਾਂ, ਥੋੜ੍ਹਾ ਜਿਹਾ ਨੀਂਦ ਜਿਹੀ ਆ ਜਾਂਦੀ, ਫਰੈਸ਼ ਜਿਹਾ ਦਿਮਾਗ ਹੋ ਜਾਂਦਾ ਸ਼ਰਦਾਈ ਦੇ ਨਾਲ। ਖਸ ਖਸ ਜਿਹੀ ਹੁੰਦੀ ਹੈ ਰਗੜੀ ਵੀ, ਖਸਖਾਸ। ਤੇ ਆਪਾਂ ਸਾਗ ਚੀਰ ਕੇ ਤੇ ਧੋ ਲਿਆ ਤੇ ਹੁਣ ਨੁੱਚੜੀ ਜਾਂਦਾ ਪਾਣੀ। ਪਾਣੀ ਨੁੱਚੜ ਗਿਆ ਜਦੋਂ ਤੇ ਇੱਧਰ ਆਪਾਂ ਮਚਾਈ ਵੀ ਆ ਅੱਗ। ਤੇ ਅੱਗ ਪਾਣੀ ਜਦੋਂ ਪਤੀਲਾ ਤੱਤਾ ਹੋ ਗਿਆ ਕੇਰਾਂ, ਫਿਰ ਪਾ ਦਿਆਂਗੇ ਆਪਾਂ ਸਾਗ। ਤੇ ਅੱਜ ਥੋੜ੍ਹਾ ਲੇਟ, ਆਪਣੇ ਸਬਜ਼ੀ ਹੈਗੀ ਆ ਗਾਜਰਾਂ ਦੀ, ਅੱਜ ਨਾ ਵੀ ਰਿੱਝੂਗਾ, ਕੱਲ੍ਹ ਨੂੰ ਘੋਟ ਲਾਂਗੇ ਹਨਾ। ਤੇ ਸ਼ੌਂਕ ਬਹੁਤ ਆ ਮੈਨੂੰ ਸਾਗ ਦਾ ਤਾਂ, ਜਿੰਨਾ ਬੀਬੀਆਂ ਨੂੰ ਵਿਆਹ 'ਚ ਦਾ ਹੁੰਦਾ ਹਨਾ, ਉਨਾ ਹੀ ਮੈਨੂੰ ਸਾਗ ਦਾ ਚਾਅ। ਤੇ ਸਾਗ ਦਾ ਮੈਨੂੰ ਬਹੁਤ ਜ਼ਿਆਦਾ ਚਾਅ। ਤੇ ਮੇਰੇ ਪੈ ਗਈ ਸੀ ਗਰਮ ਚਾਹ, ਮੈਂ ਮਸਾਂ ਹੀ ਬਚੀ ਹਾਂ, ਪਰਮਾਤਮਾ ਨੇ ਰੱਖਿਆ, ਨਹੀਂ ਤਾਂ ਅੱਖਾਂ ਉੱਖਾਂ ਮੱਚ ਜਾਣੀਆਂ ਸੀ। ਪਰ ਅੱਖ ਦੇ ਵਿੱਚ ਹੈਗਾ ਥੋੜ੍ਹਾ ਜਿਹਾ ਜ਼ਖਮ। ਤੇ ਇੱਧਰ ਮੂੰਹ ਤੇ ਵੀ ਆ। ਭੁਲੇਖੇ ਨਾਲ ਮੰਜੇ ਦੀ ਪੈਂਦ ਟੁੱਟੀ ਸੀ, ਮੈਂ ਬੈਠ ਗਈ ਸੀ, ਚਾਹ ਉੱਪਰ ਹੀ ਆ ਕੇ ਪੈ ਗਈ ਸਾਰੇ ਮੱਥੇ ਮੁੱਥੇ ਤੇ ਸਾਰੇ ਸੀਗਾ, ਵਾਹਿਗੁਰੂ ਨੇ ਰੱਖਿਆ ਹਨਾ। ਤੇ ਇੱਧਰ ਆਪਣੀ ਤੇ ਤੁਹਾਨੂੰ ਦਿਖਾ ਦਿੰਨੇ ਅੱਜ ਆਪਾਂ ਇੱਥੇ ਕੁ ਤੱਕ ਗਿਆ ਕੰਮ ਆਪਣਾ। ਇੱਥੇ ਉੱਪਰ ਬੀਮ ਭਰਨਾ ਹੁਣ ਤੇ ਆਪਾਂ ਚੱਕਣੀ ਆ ਛੱਤ 5 ਫੁੱਟ ਥੱਲਿਓਂ ਨੀਂਹ ਦੇ ਵਿੱਚੋਂ। ਆ ਪਿੱਲਰ ਭਰੇ ਕੰਨੀਆਂ ਤੇ ਉੱਤੇ ਖੁੰਝਾਂ ਦੇ ਵਿੱਚ। ਤੇ ਇੱਧਰ ਦੇਖ ਸਕਦੇ ਹੋ ਤੁਸੀਂ, ਇੱਥੇ ਕੁ ਕੰਮ ਗਿਆ। ਤੇ ਇੱਧਰ ਪਿਆ ਖਲਾਰ ਇੱਟਾਂ ਦਾ, ਆਹ ਟਾਈਲਾਂ ਪਈਆਂ ਜੀ। ਤੇ ਤਿੰਨ ਕੁ ਬੀਮ ਬੰਨੇ ਉਹਨਾਂ ਨੇ, ਬਾਕੀ ਤਾਂ ਹਜੇ ਬੰਨਣਗੇ ਬੀਮ। ਇੱਟ ਦਾ ਬੜਾ ਰੇਟ ਚੜ੍ਹ ਗਿਆ ਜੀ। ਤੇ ਇੱਧਰ ਕੱਕੀ ਰੇਤਾ ਬਰੇਤੀ ਪਈ ਆ। ਤੇ ਮਿਲਦੇ ਆ ਜੀ ਫੇਰ, ਧੰਨਵਾਦ। ਇੱਧਰ ਪਈਆਂ ਚੰਗਾਠਾਂ ਢਕੀਆਂ ਆਪਣੀਆਂ, ਚੰਗਾਠਾਂ ਬਣਾਈਆਂ ਆਪਾਂ ਸਰਸਾ ਹਰਿਆਣਾ ਤੋਂ।
ਚੰਗਾਠਾਂ ਬਹੁਤ ਮਜ਼ਬੂਤ ਆ, 30 ਸਾਲ ਦੀ ਗਾਰੰਟੀ ਦਿੱਤੀ ਇਹਨਾਂ ਚੰਗਾਠਾਂ ਦੀ। ਦੇਖੋ ਕਿੱਡੇ ਸੋਹਣੇ ਮੇਥੇ ਹਨ। ਆਪਾਂ ਮੇਥਿਆਂ ਨਾਲ ਸਾਗ ਨਾ ਸਵਾਦ ਜਿਹਾ ਬਣ ਜਾਂਦਾ, ਟੇਸਟ ਜਿਹਾ ਬਦਲ ਜਾਂਦਾ ਮੇਥਿਆਂ ਦੇ ਨਾਲ, ਵਾਸ਼ਨਾ ਸੋਹਣੀ ਆਉਂਦੀ ਆ। ਲਓ ਜੀ, ਹੁਣ ਆਪਾਂ ਪਾਣੀ ਉਬਲਣ ਲੱਗ ਪਿਆ, ਆਪਾਂ ਪਾ ਦਈਏ ਸਾਗ। ਲਓ ਜੀ, ਪਾਣੀ ਲੱਗ ਗਿਆ ਰਿੱਝਣ ਆਪਣਾ। ਥੋੜਾ ਥੋੜਾ ਕਰਕੇ ਪਾਵਾਂਗੇ। ਹੁਣ ਆਪਾਂ ਨੂੰ ਦਿੰਨੇ ਢੱਕ। ਅੱਗ ਮੱਚੀ ਜਾਂਦੀ ਆਪਣੀ ਤੇ ਵਹਿੰਦੇ ਬਣ ਜਾਣਾ ਇਹਨੇ। ਤੇ ਆਪਾਂ ਇੱਧਰ ਲਸਣ ਚੀਰ ਕੇ ਰੱਖ ਲਿਆ, ਪਾਵਾਂਗੇ ਤਾਂ ਆਪਾਂ ਉਹੀ ਹਰੀ ਮਿਰਚ ਵੀ ਪਾ ਦਿੰਨੇ ਹਨਾ, ਅਦਰਕ ਵੀ ਪਾ ਦਿੰਨੇ ਆ। ਤੇ ਉਧਰੋਂ ਲਾਈਟ ਵੀ ਆ ਗਈ ਆਪਣੀ, ਨਾਲੇ ਮੇਥੇ ਚੀਰ ਲਾਂਗੇ ਫਿਰ ਆਪਾਂ ਹਨਾ। ਆਪਣਾ ਸਾਗ ਪੈ ਚੱਲਿਆ ਜੀ ਰਿੱਝੇ, ਦੇਖ ਸਕਦੇ ਹੋ ਤੁਸੀਂ ਅੱਗ ਲਟਾ ਲਟ ਮੱਚੀ ਜਾਂਦੀ ਹੈ। ਆਪਾਂ ਪਾ ਦਿੰਦੇ ਨਮਕ ਹੁਣ, ਨਮਕ ਵੀ ਥੋੜਾ ਜਿਹਾ ਇੰਨਾ ਕੁ ਪਾਉਂਗੀ ਤੇਰਾ, ਕਿਉਂਕਿ ਜ਼ਿਆਦਾ ਹੋ ਜਾਂਦਾ। ਇੱਕ ਮੈਂ ਤੁਹਾਨੂੰ ਹੋਰ ਦੱਸਦੀ ਹਾਂ, ਜੇਕਰ ਤੁਹਾਡਾ ਸਾਗ ਉਬਲਦਾ ਬਾਹਲਾ ਹਨਾ, ਇੱਕ ਸਰ੍ਹੋਂ ਦੇ ਤੇਲ ਦਾ ਚਮਚਾ ਪਾ ਸਕਦੇ ਹੋ ਵਿੱਚ ਆਪਾਂ, ਉਹਦੇ ਨਾਲ ਸਾਗ ਉਬਲਦਾ ਨੀਗਾ। ਇਹ ਵੀ ਮੰਤਰ ਹੀ ਆ ਵੀ ਜਾਂਦੀ ਜਦੋਂ ਸਰ੍ਹੋਂ ਦੇ ਤੇਲ ਦਾ ਇੱਕ ਚਮਚਾ ਹੀ ਪਾਤਾ ਤੇ ਨਹੀਂ ਉਬਲਦਾ ਗਾ।
ਆਪਾਂ ਹੁਣ ਸਾਗ ਸਾਰਾ ਪਾਤਾ ਤੇ ਬਸ ਹੁਣ ਇਹਦੇ 'ਚ ਪਾ ਦਿਆਂਗੇ ਆਪਾਂ। ਨਮਕ ਵੀ ਪਾਤਾ। ਹੁਣ ਇਹਨੂੰ ਰਿੱਝੀ ਜਾਣ ਦਿੰਦੇ ਆ। ਰਾਤ ਦੇ 9 ਵਜੇ ਤੱਕ ਰਿੱਝਿਆ ਤੇ ਬਸ ਇਹਨੇ ਬਣ ਜਾਣਾ ਰਹਿੰਦੀ ਸਾਗ ਨੇ ਤਾਂ। ਤੇ ਦੇਖ ਸਕਦੇ ਹੋ ਤੁਸੀਂ ਉਧਰੋਂ ਅਦਰਕ ਤੇ ਹਰੀਆਂ ਮਿਰਚਾਂ, ਹਰੀਆਂ ਮਿਰਚਾਂ ਦੇ ਸਾਗ ਸਵਾਦ ਬਣਦਾ। ਆਪਾਂ ਪਾਵਾਂਗੇ ਇਹ 'ਚ ਮੂਲੀ, ਇੱਕ ਇੱਕ ਪਾ ਦਿਆਂਗੇ ਮੂਲੀ, ਡੇਢ ਕੁ ਮੂਲੀ ਪਾ ਦਿਆਂਗੇ ਸਾਗ ਦੇ ਵਿੱਚ। ਤੇਜ਼ਾਬ ਨਾ ਬਣੂਗਾ, ਕਿੰਨਾ ਮਰਜ਼ੀ ਸਾਗ ਖਾਈ ਚੱਲਿਓ, ਤੇਜ਼ਾਬ ਨਾ ਬਣੂਗਾ ਜਮਾਂ ਹੀ। ਵਧੀਆ ਹਾਜ਼ਮਾ ਰਹਿੰਦਾ ਇਹਦੇ ਨਾਲ। ਬਰੀਕ ਬਰੀਕ ਕੱਟ ਕੇ ਪਾ ਦਿੰਦੇ ਆਪਾਂ ਮੂਲੀ। ਲਓ ਜੀ, ਲਸਣ ਤੇ ਲਸਣ। ਸਾਗ ਦਾ ਅਸਲੀ ਰੂਪ ਤਾਂ ਲਸਣ ਹੁੰਦਾ, ਲਸਣ ਤੇ ਮੇਥੇ, ਇਹਦੇ ਨਾਲ ਹੀ ਮਹਿਕਦਾ। ਲਓ ਜੀ, ਹੁਣ ਇਹ 'ਚ ਪਾਵਾਂਗੇ ਆਪਾਂ ਪਾਣੀ। ਅਗਲਾ ਪਾਣੀ ਹੁਣ ਸੁੱਕ ਗਿਆ ਇਹ 'ਚ। ਤੇ ਹਰੀ ਮਿਰਚ ਤੇ ਅਦਰਕ ਵੀ ਚੀਰ ਕੇ ਰੱਖਿਆ ਪਿਆ, ਮੈਂ ਥੋੜਾ ਜਿਹਾ ਰੁਕ ਕੇ ਪਾਉਂਗੀ। ਫਿਰ ਮਿਰਚਾਂ ਜਦੋਂ ਪਾਤੀਆਂ ਨਾ, ਥੱਲੇ ਲੱਗਣ ਲੱਗ ਪੈਂਦਾ। ਤੇ ਫਿਰ ਪਾਵਾਂਗੇ ਆਪਾਂ ਜੀ ਬਾਅਦ ਚ। ਦੇਖਿਆ ਕਿੱਡੀ ਸੋਹਣੀ ਅੱਗ ਮੱਚ ਰਹੀ ਆ। ਬਾਬਾ ਨਾਨਕ ਕਿਰਪਾ ਤੇਰੀ। ਹੁਣ ਸਾਗ ਘੋਟਣ ਲੱਗੇ।
ਆਪਾਂ ਪਾਵਾਂਗੇ ਮੱਕੀ ਦਾ ਵੀ ਤੇ ਕਣਕ ਦਾ ਵੀ। ਆ ਲਓ ਜੀ, ਦੇਖ ਸਕਦੇ ਖੱਟਾ ਖੱਟਾ ਸਾਗ ਬਣ ਗਿਆ। ਆਪਾਂ ਹੁਣ ਮਾਰਦੇ ਕੜਛੀ ਇਹਦੇ 'ਚ। ਦੇਖੋ ਕਿੱਡਾ ਸੋਹਣਾ ਬਣਿਆ ਸਾਗ। ਲਓ ਜੀ, ਲਾ ਦੇਣੇ ਸਾਗ ਨੂੰ ਤੜਕਾ। ਤੇ ਤੜਕਾ ਕਹਿੰਦੇ ਹੁੰਦੇ ਅੰਗ ਅੰਗ ਫੜਕਾ, ਤੜਕਾ ਦੇਸੀ ਘਿਓ ਦਾ ਤੜਕਾ। ਇੱਧਰ ਦੇਖੋ ਦੇਸੀ ਘਿਓ। ਤੇ ਹੁਣ ਆਪਾਂ ਲੱਗੇ ਆ ਲਾਉਣ ਘਿਓ ਦਾ ਤੜਕਾ। ਹੁਣ ਮੇਰੇ ਜ਼ਖਮ ਤਾਂ ਬਹੁਤ ਵੱਡੇ ਹੋਏ ਪਏ ਚਾਹ ਪੈ ਗਈ ਕਰਕੇ, ਤੇ ਪਰ ਮਹਾਰਾਜ ਰੱਖੇ ਸੁੱਖ, ਆਪਾਂ ਉਹ ਵੀ ਲਾ ਲੈਨੇ ਫਿਰ, ਹੋਰ ਕੀ ਕਰੀਏ। ਆਪਾਂ ਲਾਉਣਾ ਦੇਸੀ ਘਿਓ ਦਾ ਤੜਕਾ। ਲਓ ਜੀ, ਹੁਣ ਆਪਾਂ ਪਾ ਦਿਆਂਗੇ ਇਹਦੇ ਵਿੱਚ। ਘਿਓ ਗਰਮ ਹੋ ਗਿਆ ਤਾਂ ਤੜਕਾ। ਘਿਓ ਗਰਮ ਨਹੀਂ ਹੋਣ ਦਿੰਦੀ ਮੈਂ, ਛਲਣਾ ਪਊਗਾ ਮੇਰੇ, ਠੰਡੇ 'ਚ ਹੀ ਪਾ ਦੇਣੀ ਮੈਂ। ਇਹ 'ਚ ਪਾਤਾ ਆਪਾਂ ਅਦਰਕ, ਹਰੀ ਮਿਰਚ ਤੇ ਗੰਢੇ।
ਘੈਂਟ ਗੱਲਬਾਤ ਬਣ ਜਾਣੀ ਆ। ਤੜਕਾ ਵਾਹਵਾ ਪਾਤਾ, ਦੇਸੀ ਘਿਓ ਪਾਤਾ ਵਿੱਚ। ਹੁਣ ਸਾਗ ਨੂੰ ਤੜਕਾ ਤੇ ਆਪਾਂ ਪਾਤਾ ਵਿੱਚ ਇਹਦੇ ਸਾਗ। ਆਓ ਤੁਸੀਂ ਵੀ ਖਾਓ, ਬਹੁਤ ਵਧੀਆ ਬਣਿਆ, ਟੇਸਟੀ ਬਣਿਆ। ਧੰਨਵਾਦ ਜੀ ਸਾਰਿਆਂ ਦਾ। ਚੈਨਲ ਤੇ ਨਵੇਂ ਆਏ ਤੇ ਸਬਸਕ੍ਰਾਈਬ ਕਰ ਲਓ ਜੀ, ਪੁਰਾਣਿਆਂ ਤੋਂ ਦਿਲੋਂ ਧੰਨਵਾਦ। ਨਵੀਆਂ ਨਵੀਆਂ ਵੀਡੀਓ ਵੇਖਣ ਲਈ ਖੁਸ਼ ਰਹੋ।